ਆਪਣੇ ਚੈਨਲ ਤੇ ਹੈ ਸਾਰਿਆਂ ਦਾ ਸਵਾਗਤ। ਚੈਨਲ ਨੂੰ ਬੜਾ ਪਿਆਰ ਮਿਲ ਰਿਹਾ ਹੈ। ਅੱਜ ਆਪਾਂ ਮਾਤਾ ਨਾਲ ਗੱਲਾਂ ਕੀ- ਕਰਾਂਗੇ ਦੋ ਚਾਰ ਪੁਰਾਣੀਆਂ ਗੱਲਾਂ। ਆਪਣੇ ਚੈਨਲ ਨੂੰ ਸਬਸਕ੍ਰਾਈਬ ਵੱਧ ਤੋਂ ਵੱਧ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਦਾ ਬਟਨ ਜ਼ਰੂਰ ਦੱਬਿਆ ਕਰੋ। ਬੀਬੀ, ਤੁਹਾਡੇ ਨਾਲ ਆਪਾਂ ਗੱਲਾਂ ਕਰਾਂਗੇ ਵੀ ਤੁਹਾਡੇ ਕਿਵੇਂ ਤੁਹਾਡੇ ਵਿਆਹ ਤੁਹਾਡਾ ਵਿਆਹ ਹੋਇਆ, ਕਿਵੇਂ ਤੁਹਾਡੀ ਬਰਾਤ ਗਈ, ਕਿੰਨੇ ਦਿਨ ਬਰਾਤ ਰਹੀ ਤੇ ਕੀ ਕੁਛ ਉਹਨਾਂ ਵਿਆਹਾਂ ਦੇ ਵਿੱਚ ਪੁਰਾਣਿਆਂ ਦੇ ਵਿੱਚ ਲੈਣ ਦੇਣ ਕਰਦੇ ਸੀ, ਹਨਾ?
ਹੂੰ ਹਾਂ।
ਬੀਬੀ, ਤੁਹਾਡੀ ਮੰਨ ਲਾ ਜਦੋਂ ਤੁਹਾਡਾ ਵਿਆਹ ਹੋਇਆ, ਕਿੰਨੀ ਬਰਾਤ ਗਈ ਸੀਗੀ, ਕਿੰਨੇ ਜਣੇ ਬਰਾਤ ਗਏ ਸੀ?
ਹੂੰ ਬਰਾਤ ਪੁੱਤ ਥੋੜੀ ਹੋ ਗਈ ਸੀਗੀ।
ਕਿੰਨੀ ਕੁ ਲਗਭਗ ਜਿਹੜੀ ਆ ਜਾਂ ਤੁਹਾਡਾ?
ਬਸ ਆਹੀ ਆਪਣੇ ਤਾਂ ਥੋੜੀ ਛੱਦੀ ਪੰਜ ਸੱਤ ਕੁ ਬੰਦੇ ਜੀ।
ਪੰਜ ਸੱਤ ਬੰਦੇ ਗਏ ਸੀ।
ਹਾਂ।
ਉਹਨਾਂ ਟਾਈਮਾਂ ਦੇ ਵਿੱਚ ਵੀ ਜ਼ਿਆਦਾ ਬਰਾਤ ਵੀ ਜਾਂਦੇ ਹੋਣਗੇ ਲੋਕ, ਹਨਾ?
ਜ਼ਿਆਦੇ ਵੀ ਜਾਂਦੇ ਸੀ, ਕੁਛ ਆਪਦਾ ਜਿਵੇਂ ਭਾਈ ਆਪਦੇ ਪਹੁੰਚ ਹੁੰਦੀ ਜਾਂ ਜਿਵੇਂ ਕਿਸੇ ਅਗਲੇ ਦਾ ਹੁੰਦਾ ਉਹ ਜ਼ਿਕਰੀ ਫਿਰ ਜਾਣਾ ਪੈਂਦਾ ਜਿੰਨੇ ਅਗਲਾ ਕਹਿ ਦਿੰਦਾ।
ਪਹੁੰਚ ਹੁੰਦੀ ਸੀ। ਠੀਕ ਹੈ। ਫਿਰ ਵੀ ਕਾਰਨ ਕੀ ਸੀ? ਜਿਵੇਂ ਮੇਰਾ ਨਾਨਾ ਆਰਮੀ ਦੇ ਵਿੱਚ ਸੀ ਉਹਨਾਂ ਟਾਈਮਾਂ ਦੇ ਵਿੱਚ, ਹਨਾ?
ਹਾਂ ਉਹ ਹਾਂ।
ਮੇਰਾ ਨਾਨਾ ਆਰਮੀ ਦੇ ਵਿੱਚ ਸੀ ਉਹਨਾਂ ਟਾਈਮਾਂ ਦੇ ਵਿੱਚ ਤੇ ਪ੍ਰਮਾਤਮਾ ਦੀ ਕਿਰਪਾ ਪਹਿਲੀ ਬਹੁਤ ਸੀ ਨਾਨੇ ਹੋਰਿਆਂ ਕੋਲੇ।
ਹਾਂ, ਫੌਜੀ ਸੀ ਹਾਂ।
ਵੀ ਫਿਰ ਕਾਰਨ ਕੀ, ਉਹਦਾ ਕਾਰਨ ਕਿਉਂ ਵੀ ਘੱਟ ਬਰਾਤ ਕੀ ਗਾ?
ਕਾਰਨ ਬਸ ਉਹਨੂੰ ਕੋਈ ਉਹ ਹੀ ਲੱਗਿਆ ਬਸ ਉਹਦਾ ਜਿੰਨਾ ਕੁ ਉਹਦਾ ਕੋਈ ਪਹੁੰਚ ਪਈ ਵੀ ਬਸ।
ਅੱਛਾ, ਮਤਲਬ ਜਾਂ ਤਾਂ ਡਿਊਟੀ ਕਰ ਰਹੇ ਸੀ ਨਾਨਾ ਜੀ ਉਦੋਂ?
ਹਾਂ, ਨਾ ਡਿਊਟੀ ਤੋਂ ਤਾਂ ਹਟ ਗਏ ਸੀਗੇ।
ਡਿਊਟੀ ਤੋਂ ਮਤਲਬ ਰਿਟਾਇਰ ਹੋ ਗਏ ਸੀਗੇ।
ਹਾਂ, ਰਿਟਾਇਰ ਸੀਗੇ।
ਠੀਕ ਹੈ।
ਬਸ ਉਹਦੀ ਜਿੰਨੀ ਕੁ ਪਹੁੰਚ ਪਈ ਭਈ ਕੁਛ ਵਿਚੋਲਿਆਂ ਦਾ ਵੀ ਹੋ ਗਿਆ ਵੀ ਅਸੀਂ ਤੁਹਾਨੂੰ ਬਾਹਲਾ ਔਖਾ ਨਹੀਂ ਕਰਦੇ ਹੈਗੇ।
ਹਾਂ ਹਾਂ, ਸਮਝ ਗਏ, ਉਹ ਕਾਰਨ ਵੀ ਬਣ ਗਿਆ।
ਤੇ ਹਾਂ ਵੀ ਭਾਈ ਤੁਹਾਨੂੰ ਬਸ।
ਵੀ ਮੰਨ ਲਾ ਪੰਜ ਸੱਤ ਜਣੀ ਤੇਰੀ ਬਰਾਤ ਗਈ।
ਹਾਂ, ਪੰਜ ਸੱਤ ਜਣੇ ਮੇਰੀ ਬਰਾਤ ਗਏ ਸੀਗੇ।
ਠੀਕ ਹੈ।
ਤੇ ਬਸ।
ਫਿਰ ਕਿੰਨੇ ਵਜੇ ਮੁੜੇ ਬਰਾਤ, ਕਿੰਨੇ ਵਜੇ ਵਾਪਸ ਹੋ ਗਏ?
ਬਸ ਤੜਕੇ ਸੁਬਾਹ ਦੇਖ ਜਾ ਕੇ ਉਦੋਂ ਬਾਅਦ ਆਨੰਦ ਹੋ ਗਏ, ਆਨੰਦਾਂ ਬਾਅਦ ਰੋਟੀ ਰੂਟੀ ਖਾ ਕੇ ਪਿਛਲੇ ਪਹਿਰ ਨੂੰ ਮੁੜ ਪਏ।
ਅੱਛਾ, ਪਿਛਲੇ ਪਹਿਰ ਨੂੰ ਮੁੜ ਪਏ।
ਹਾਂ।
ਫਿਰ ਉਹਨਾਂ ਟਾਈਮਾਂ ਦੇ ਵਿੱਚ ਵੀ ਤੁਹਾਡਾ ਮੰਨ ਲਾ ਵਿਆਹ ਹੋਇਆ ਹਨਾ, ਉਦੋਂ ਸਿਉਣਾ ਸੂਣਾ ਕਿੰਨਾ ਕੁ ਪਾਉਂਦੇ?
ਹੂੰ। ਸੋਨਾ ਸੋਨਾ ਤਾਂ ਉਹਦੀ ਮ- ਪਹੁੰਚ ਮੰਗਰ ਸੀ ਪੁੱਤ।
ਅੱਛਾ।
ਹਾਂ, ਕਿਸੇ ਨੇ ਕੋਈ ਦੋ ਤੋਲੇ ਪਾਤੇ, ਚਾਰ ਪਾਤੇ, ਭਾਵੇਂ ਕਿਸੇ ਨੇ ਦਸ ਪਾਤੇ।
ਠੀਕ ਹੈ। ਤੇਰੇ ਵਿਆਹ ਵੇਲੇ ਸਿਉਣੇ ਦਾ ਕੀ ਰੇਟ ਸੀ ਵੀ?
ਹੈਂ। ਭਾਈ ਉਹ ਮੇਰੇ ਹੁਣ ਯਾਦ ਨਹੀਂ ਹੈਗਾ ਵੀ ਸ਼ਾਇਦ ਤਾਂ ਵੀ ਬਸ ਮੈਨੂੰ ਲੱਗਦਾ ਡੇਢ ਕੁ ਸੌ ਨੂੰ।
ਕੋਈ ਆਈਡੀਆ ਜਾਂ? ਡੇਢ ਕੁ ਸੌ ਰੁਪਈਆ।
ਹੂੰ, ਡੇਢ ਕੁ ਸੌ ਨੂੰ ਹੋਊਗਾ।
ਠੀਕ ਹੈ। ਤੈਨੂੰ ਫਿਰ ਮਾਤਾ ਕਿੰਨੇ ਪਾਏ ਸੀ, ਤੈਨੂੰ ਕਿੰਨੇ ਤੋਲੇ ਸੋਨੇ ਦੇ ਪਾਏ ਸੀ ਨਾਨੇ ਨੇ?
ਸਾਂ ਮੈਨੂੰ ਤਾਂ ਦੋ ਤੋਲੇ ਪਾਏ ਸੀ ਪੁੱਤ।
ਦੋ ਤੋਲੇ ਨਾਨੇ ਨੇ ਤੈਨੂੰ ਸੋਨੇ ਦੇ ਪਾਏ ਸੀ।
ਹਾਂ, ਦੋ ਤੋਲੇ।
ਠੀਕ ਹੈ। ਤੇ ਮੇਰੇ ਡੈਡੀ ਨੂੰ?
ਤੇ ਸਾਰੇ ਦੋ ਤੋਲੇ ਪਾਏ ਸੀ। ਡੈਡੀ ਨੂੰ ਵੀ ਵਿੱਚ ਹੀ ਲਾ ਲਾ ਵਿੱਚ ਹੀ ਮੈਨੂੰ ਬਸ ਦੋ ਕੁ ਤੋਲੇ ਪਾਏ ਸੀ।
ਦੋ ਤੋਲੇ ਪਾਏ ਸੀ।
ਹੂੰ।
ਠੀਕ ਹੈ। ਫਿਰ ਵੀ ਉਹਨਾਂ ਟਾਈਮਾਂ ਦੇ ਤੂੰ ਤਾਂ ਕਹਿੰਦੀ ਵੀ ਤੁਹਾਡੀ ਬਰਾਤ ਸ਼ਾਮ ਨੂੰ ਆ ਗਈ ਸੀ, ਹਨਾ?
ਹਾਂ, ਸ਼ਾਮ ਨੂੰ ਆ ਗਏ ਸੀ।
ਵੀ ਉਹਨਾਂ ਟਾਈਮਾਂ ਦੇ ਵਿੱਚ ਬਰਾਤ ਦੋ ਦੋ ਤਿੰਨ ਤਿੰਨ ਦਿਨ ਵੀ ਰਹਿੰਦੀ ਹੁੰਦੀ ਸੀ?
ਨਾ, ਉਦੋਂ ਹਟ ਗਈ ਸੀਗੀ।
ਉਦੋਂ ਹਟ ਗਈ ਸੀ।
ਹਟ ਗਈ ਸੀ, ਬਸ ਆਥਣ ਹੀ ਆਉਣ ਲੱਗ ਗਏ ਸੀਗੇ।
ਅੱਛਾ, ਜਿਵੇਂ ਮੰਨ ਲਾ ਬਾਪੂ ਹੋਰੇ ਦਾ ਆਪਣੇ ਦਾਦੇ ਦੇ ਵਿਆਹ ਹੋਇਆ ਜਦੋਂ, ਉਦੋਂ ਰਹਿੰਦੀ ਹੋਊ ਬਰਾਤ ਜ਼ਿਆਦਾ ਨਾ?
ਹਾਂ। ਹਾਂ, ਉਦੋਂ ਰਹਿੰਦੇ ਸੀ ਜੇ ਬਾਪੂ ਹੋਰਾਂ ਦੇ ਵਿਆਹ ਸੀ ਉਦੋਂ ਤੀਜੇ ਦਿਨ ਆਉਂਦੇ ਸੀ ਸੀਗੇ।
ਉਦੋਂ ਤੀਜੇ ਦਿਨ ਬਰਾਤ ਆਉਂਦੀ, ਦੱਸਦਾ ਦਾ ਬਾਪੂ ਵੀ ਚੌਥੇ ਦਿਨ ਚਾਰ ਪੰਜ ਦਿਨ ਵੀ ਲਾ ਆਉਂਦੇ।
ਹਾਂ, ਤੀਜੇ। ਹਾਂ, ਤੀਜੇ ਤੀਜੇ ਦਿਨ ਹੀ ਬਸ ਮੁੜਦੇ ਸੀਗੇ।
ਠੀਕ ਹੈ।
ਤੇ ਸਾਡੇ ਵਿਆਹ ਵਾਲੇ ਤਾਂ ਬਸ ਆਥਣ ਨੂੰ ਆਉਣ ਲੱਗ ਗਏ ਸੀਗੇ।
ਠੀਕ ਹੈ।
ਉਹ ਬਰਾਤਾਂ ਸਮਝਾ ਦੇ ਪਹੁੰਚ ਨਾਲ ਸਾਦਾ ਸੀ ਜਿਵੇਂ ਕੋਈ ਕਿਸੇ ਨੇ ਦੋ ਭਾਵੇਂ ਕਿੰਨੀ ਸੱਦ ਲਈ, ਜਿੰਨੀ ਕੁ ਪਹੁੰਚ ਉਨੀ ਕੁ ਸੱਦ ਲਈ, ਜਾਂ ਅਗਲਾ ਕਹਿੰਦਾ ਚੱਲ ਆਪਾਂ ਕਾਹਨੂੰ ਬਾਹਲਾ ਤੰਗ ਕਰੀਏ, ਸਮਝ ਇਕੱਲਾ ਜਾਣਾ ਜਾਂ ਇਕੱਲਾ।
ਠੀਕ ਹੈ। ਹਾਂ ਹਾਂ ਹਾਂ, ਸਮਝ ਗਏ। ਤੇਰਾ ਸੰਨ ਚੁਰਾਸੀ ਚ ਹੋਇਆ ਵਿਆਹ ਵੀ?
ਮੇਰਾ ਵਿਆਹ ਚੁਹੱਤਰ ਚ ਹੋਇਆ, ਚੁਹੱਤਰ ਚ।
ਚੁਹੱਤਰ, ਆ ਚੁਰਾਸੀ ਨਹੀਂ, ਚੁਹੱਤਰ, ਸੌਰੀ, ਚੁਹੱਤਰ 'ਚ ਹੋਇਆ।
ਹਾਂ, ਚੁਹੱਤਰ ਚ ਹੋਇਆ, ਬਸ ਗਿਆਰ੍ਹਵੇਂ ਦੀ ਬਸ ਦਸ ਕੁ ਤਰੀਕ ਤੱਕ ਚੁਹੱਤਰ।
ਠੀਕ ਹੈ, ਸੰਨ ਚੁਹੱਤਰ 'ਚ ਹੋਇਆ। ਫਿਰ ਵੀ ਉਹਨਾਂ ਟਾਈਮਾਂ ਦੇ ਵਿੱਚ ਮਿਠਾਈਆਂ ਕਿਹੜੀਆਂ ਮਸ਼ਹੂਰ ਹੁੰਦੀਆਂ ਸੀਗੀਆਂ?
ਮਠਿਆਈਆਂ ਮਠੂਈਆਂ ਤਾਂ ਬਸ ਪਤਾ ਹੀ ਸੀ, ਜਿਵੇਂ ਕੋਈ ਬਸ ਲੱਡੂ ਜਲੇਬੀਆਂ, ਕੋਈ ਬਾਲੂ, ਹਾਂ ਪੀਆਂ ਬਾਲੂ ਸ਼ਾਹੀ ਬਣਾ ਲਈ, ਕੋਈ ਸ਼ੱਕਰਪਾਰੀ ਬਣਾ ਲਈ, ਬਸ ਇਹੋ ਜਿਹਾ ਕੁਛ।
ਲੱਡੂ ਜਲੇਬੀ ਮਸ਼ਹੂਰ ਸੀ, ਲੱਡੂ ਜਲੇਬੀ, ਹੋਰ ਕੀ ਬਣਾਉਂਦੇ? ਬਾਲੋ ਸ਼ਾਹੀ ਬਣਾ ਲਈ। ਇਹ ਮਠਿਆਈਆਂ ਯਾਨੀ ਦੋ ਤਿੰਨ ਮਸ਼ਹੂਰ ਸੀ ਪੂਰੀਆਂ, ਤੇ ਜਲੇਬੀਆਂ ਜਲੇਬੀਆਂ ਲੋਕ ਬੜਾ ਚਾਹ ਕੇ ਖਾਂਦੇ ਹੋਣਗੇ ਨਾ।
ਹਾਂ ਹਾਂ, ਬਸ ਇਹੋ ਜਿਹਾ ਕੁਛ ਮਸ਼ਹੂਰ ਸੀਗਾ। ਹਾਂ, ਜਲੇਬੀ ਲੱਡੂ ਨੂੰ ਬਸ ਪੂਰਾ ਚਾਹ ਕੇ ਖਾਂਦੇ ਸੀਗੇ ਤੇ ਇਹੀ ਵੱਧ ਬਣਾਉਂਦੇ ਸੀਗੇ ਵਿਆਹਾਂ ਵੇਲੇ ਤਾਂ।
ਠੀਕ ਹੈ। ਕਿੰਨੀ ਕੁ ਮਠਿਆਈ ਪਕਾਉਂਦੇ ਵੀ ਉਹਨੂੰ?
ਪਰ ਉਹਦੀ ਆਪਦੀ ਪਹੁੰਚ ਮਗਰ ਪੁੱਤ, ਕੋਈ ਪੰਜ ਮਣ ਪਕਾ ਲਓ, ਕੋਈ ਦੋ ਮਣ ਪਕਾ ਲਓ, ਕੋਈ ਦਸ ਮਣ ਪਕਾ ਲਓ, ਉਹ ਤਾਂ ਉਹਦੀ ਪਹੁੰਚ ਆਉਂਦੀ ਹੈ।
ਅੱਛਾ, ਪਹੁੰਚ ਹੁੰਦੀ ਸੀ, ਪਹੁੰਚ ਮੁਤਾਬਕ ਹੀ ਪਕਾਉਂਦੇ ਸੀ।
ਪਹੁੰਚ ਦੀ ਗੱਲ ਹੈ ਜੀ। ਹਾਂ, ਪਹੁੰਚ ਮਗਰ ਜਿੰਨੀ ਕੁ ਆਪਾਂ ਨੂੰ ਕੋਈ ਲੋੜ ਹੁੰਦੀ ਹੋਊਗੀ।
ਤੇ ਫਿਰ ਪੱਤਲਾਂ ਪੁੱਤਲਾਂ ਦਾ ਬਣਨਾ ਉਹ ਰਿਵਾਜ ਜ਼ਿਆਦਾ ਸੀ ਪਿੰਡਾਂ 'ਚ ਨਾ, ਪੱਤਲਾਂ ਰਿਵਾਜ ਜ਼ਿਆਦਾ ਸੀ, ਹੁਣ ਉਹ ਚੀਜ਼ ਘਟ ਗਈ ਹੈ।
ਹਾਂ, ਸੀਗਾ ਪੱਤਲਾਂ ਦਾ ਰਿਵਾਜ ਸੀਗਾ। ਹਾਂ, ਪੱਤਲਾਂ ਉਹ ਹੁਣ ਘੱਟ ਗਈ, ਪੱਤਲਾਂ ਦਾ ਪੂਰਾ ਰਿਵਾਜ ਸੀਗਾ ਉਦੋਂ।
ਠੀਕ ਹੈ, ਸਾਰੇ ਪਿੰਡ 'ਚ ਪੱਤਲਾਂ ਫੇਰਦੇ।
ਹਾਂ, ਸਾਰੇ ਪਿੰਡ 'ਚ ਹੀ ਫਿਰਦੇ ਸੀਗੇ।
ਠੀਕ ਹੈ। ਤੇ ਵੀ ਜੋ ਤੇਰਾ ਮੰਨ ਲਾ ਵਿਆਹ ਹੋਇਆ ਹੈ ਨਾ, ਮੰਨ ਲਾ ਭਿੱਖੀ, ਤੁਸੀਂ ਕਿੰਨਾ ਇਕੱਠ ਕਰਿਆ ਸੀ ਉਦੋਂ ਆਪਦੇ ਪਰਿਵਾਰ ਦਾ?
ਹੂੰ। ਇਕੱਠ ਬਸ ਆਪਦੇ ਆਪਦੇ ਰਿਸ਼ਤੇਦਾਰਾਂ ਦਾ ਸੀਗਾ ਭਾਈ।
ਸਾਰਿਆਂ ਦਾ ਸੀਗਾ, ਸਾਰੇ ਸੱਦ ਸੱਦੇ ਸੀ।
ਹਾਂ ਹਾਂ, ਸਾਰਿਆਂ ਦੇ।
ਤੇਰੀਆਂ ਭੂਆ ਵੀ ਸੱਦੀਆਂ ਹੋਣਗੀਆਂ, ਤੇਰੇ ਨਾ ਹਾਂ ਭੂਆ ਨਾਨਕੇ ਵੀ ਸੱਦੇ ਹੋਣਗੇ, ਬਰਨਾਲੇ ਵਾਲੇ ਸਾਰੇ ਆਏ ਹੋਣਗੇ, ਸਮਝ ਗਏ।
ਹਾਂ ਹਾਂ, ਭੂਆ ਤਾਂ ਮਾਂ ਸੱਦੀਆਂ ਸੀਗੀਆਂ, ਸਾਰੇ ਸੱਦੇ। ਹਾਂ, ਨਾਨਕੇ ਵੀ ਸੱਦੇ ਸੀਗੇ। ਹਾਂ, ਸਾਰੇ ਆਏ ਸੀਗੇ। ਪਰ ਉਹਨਾਂ ਦਾ ਮਚਕੜ ਕੋਈ ਫੋਟੋਆਂ ਸੀ ਜਾਂ ਕੋਈ ਚੀਜ਼ ਦੀ ਭਾਈ, ਕੋਈ ਨਿਸ਼ਾਨੀ ਹੋਈ ਨਹੀਂ ਹੈਗੀ ਦੇਖ।
ਨਹੀਂ, ਫੋਟੋਆਂ ਥੋੜੀਆਂ ਘਣੀਆਂ ਸੰਨ ਚੁਹੱਤਰ 'ਚ।
ਨਾ ਨਾ, ਹੋਰਾ ਵੀ ਨਹੀਂ ਸੀ।
ਠੀਕ ਹੈ, ਜੇ ਆਪਣੇ ਚਾਚੇ ਦੀਆਂ ਹੋਈਆਂ ਨੇ ਹਨਾ।
ਨਾ ਨਾ। ਹਾਂ, ਇਹਦੀਆਂ ਚਰਾ ਦਸ ਸਾਲ ਬਾਅਦ ਚੁਰਾਸੀ ਚ ਹੋਈਆਂ ਨੇ।
ਹਾਂ, ਚੁਰਾਸੀ ਚਾਚੇ ਦਾ ਆਪਣੇ ਦਾ ਵਿਆਹ ਹੈ ਸੈਕਟਰੀ ਦਾ।
ਹੂੰ, ਉਹ ਤਾਂ ਫੋਟੋਆਂ ਦੀ ਚੋਰੀ ਸੀ ਪੁੱਤ, ਜੇ ਕਿਸੇ ਨੇ ਲਹਾਉਣ ਤੇ ਚੋਰੀਆਂ ਚੋਰੀਆਂ ਲਹਾਉਂਦਾ ਕੋਈ।
ਅੱਛਾ
ਨਾ ਨਾ, ਫੋਟੋ ਨੇ ਜਿਹਨੇ ਲਹਾ ਲਈ ਬਸ ਉਹਨੂੰ ਤਾਂ ਜਣ ਮਾੜਾ ਗਿਣਦੇ ਸੀ ਵੀ ਇਹ ਫੋਟੋਆਂ ਲਹਾਉਂਦਾ ਹੈ, ਕੁੜੀ ਹੈ ਜਾਂ ਮੁੰਡਾ ਹੈ।
ਅੱਛਾ। ਲੈ ਵੀ ਮਿੱਤਰੋ, ਆਪਣੀ ਚੈਨਲ ਤੇ ਤੁਹਾਨੂੰ ਨਵੀਂ ਜਾਣਕਾਰੀ ਦਿੰਦੇ ਹਾਂ। ਮਾਤਾ ਦਾ ਆਪਣੀ ਦਾ ਜਿਹੜੀ ਸ਼ਾਦੀ ਆ ਉਹ ਹੋਈ ਸੀ ਸੰਨ ਚੁਹੱਤਰ ਦੇ ਵਿੱਚ। ਤੇ ਬੀਬੀ ਕਹਿੰਦੀ ਜਿਹੜੀਆਂ ਫੋਟੋਆਂ ਲਾਉਂਦੇ ਚੋਰੀਆਂ ਲਾਉਂਦੇ ਸੀ, ਚੋਰੀਆਂ ਲਾਉਂਦੇ ਵੀ ਜੇ ਲਾਉਂਦੇ ਤਾਂ ਮਾੜੀ ਮੰਨਦੇ ਸੀ।
ਹਾਂ, ਮਾੜਾ ਮੰਨਦੇ ਸੀ ਵੀ ਪਰ ਨਾ ਫੋਟੋ ਨਹੀਂ ਸੀ ਲਹਾਉਂਦੇ।
ਹਾਂ ਠੀਕ ਹੈ, ਫੋਟੋ ਨਹੀਂ ਸੀ ਲਾਉਂਦੇ।
ਹਾਂ
ਤੇ ਇਹ ਮਿੱਤਰੋ ਤੁਹਾਨੂੰ ਨਵੀਂ ਜਾਣਕਾਰੀ ਜਿਹੜੀ ਇੱਕ ਵਧੀਆ ਗੱਲ ਹੈ ਵੀ ਮਾਤਾ ਕਹਿੰਦੀ ਜਿਹੜੇ ਫੋਟੋ ਲਾਉਂਦੇ ਚੋਰੀਆਂ ਸ਼ੋਰੀਆਂ ਤੋਂ ਲਹਾ ਲੈਂਦੇ ਸੀ।
ਹਾਂ ਹਾਂ।
ਤੇ ਇਹ ਗੱਲ ਨਹੀਂ ਸੀ ਵੀ ਆਮ ਸਟੂਡੀਓ ਹੁੰਦੇ ਸੀ ਤੇ ਫੋਟੋਆਂ ਵਿਆਹ ਦੀਆਂ ਲੰਘ ਜਾਂਦੀਆਂ।
ਨਾ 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 ਨਾ।
ਤੇ ਸੰਨ ਚੁਰਾਸੀ ਦੇ ਵਿੱਚ ਮੇਰੇ ਚਾਚੇ ਦਾ ਸੈਕਟਰੀ ਦਾ ਵਿਆਹ, ਉਦੋਂ ਉਹਨੇ ਪਹਿਲੀ ਵਾਰ ਨਰੂਲਾ, ਮਾਨਸਾ ਨਰੂਲਾ ਸਟੂਡੀਓ ਮਸ਼ਹੂਰ ਹੁੰਦਾ ਸੀ, ਉਹਨਾਂ ਤੋਂ ਫੋਟੋਆਂ ਕਰਾਈਆਂ ਸੀ।
ਹਾਂ ਹਾਂ
ਤੇ ਬੜੀ ਆਇਆ ਸੀ ਲੋਕ ਦੇਖਦੇ ਬੱਲੀਆਂ ਵੀ ਫੋਟੋਆਂ ਕਰਾਈਆਂ ਸੈਕਟਰੀ ਸਾਹਿਬ ਨੇ ਵਿਆਹ ਦੀਆਂ।
ਹਾਂ ਹਾਂ, ਇਹਦੇ ਤਾਂ ਪੂਰੇ ਹੋ ਸੀਗਾ।
ਹਾਂ, ਤੇ ਫਿਰ ਵੀ ਮੰਨ ਲਾ ਤੇਰੀ ਬਰਾਤ ਕਾਹਤੇ ਗਈ ਸੀ, ਕਾਹਤੇ ਵਿਆਹੁਣ ਗਏ ਇਸ ਤਰ੍ਹਾਂ?
ਬਸ ਆਹੀ ਕਾਰਾਂ ਜੀਪਾਂ ਹੀ ਗਈਆਂ ਸੀ ਪੁੱਤ।
ਕਾਰਾਂ ਜੀਪਾਂ।
ਹਾਂ, ਸੜਕ ਪੂਰੀ ਵਧੀਆ, ਸੜਕ ਤਾਂ ਬਹੁਤ ਚਿਰ ਦੀ ਨਿਕਲੀ ਹੋਈ ਹੈ।
ਸੜਕ ਸੀਗੀ ਭਿੱਖੀ ਨੂੰ ਪੱਕੀ ਮਾਨਸਾ ਤੋਂ ਲੈ ਕੇ ਭਿੱਖੀ ਤੇ ਆਪਣੇ ਪਿੰਡ,
ਹਾਂ, ਮਾਨਸਾ ਤੋਂ ਲਾ ਕੇ ਸਿੱਧੀ ਸੁਨਾਮਾ ਸੁਨਮਨ ਕਿੱਦੇ ਦੀ ਨਿਕਲੀ ਹੈ, ਤਾਂ ਬਹੁਤ ਚਿਰ ਦੀ ਨਿਕਲੀ ਹੋਈ ਹੈ।
ਤੇ ਆਪਣੇ ਪਿੰਡ ਵੀ ਵੀ ਤਲਵੰਡੀ ਤੱਕ।
ਆਪਣੇ ਪਿੰਡ ਨਹੀਂ ਸੀ ਉਦੋਂ ਕੋਈ ਸੜਕ।
ਮਾਨਸਾ ਤੇ ਕੱਚਾ ਰਾਹ ਸੀ, ਮਾਨਸਾ ਤੇ ਇੱਕ ਕੱਚਾ ਰਾਹ ਸੀ, ਗਾਹਾਂ ਜਾ ਕੇ ਸੜਕਾਂ ਸੀਗੀਆਂ,
ਆਪਣੇ ਕੱਚਾ ਰਾਹ ਸੀ ਆਪਣੇ ਤਾਂ। ਹਾਂ ਹਾਂ, ਕੱਚਾ ਵੀ ਆਪਣੇ ਤਾਂ ਬਸ ਸੂਏ ਹੀ ਜਾਂਦੇ, ਆਪਣੇ ਤਾਂ ਹਾਲੇ ਰਾਹ ਹੀ ਨਹੀਂ ਸੀਗਾ।
ਸੂਏ ਜਾਂਦੇ ਜਾਂਦੇ ਰਾਹ ਨਹੀਂ ਸੀਗਾ, ਸਮਝ ਗਏ।
ਨਾ, ਸੂਏ ਪੈ ਜਾਂਦੇ ਬਸ, ਭਾਵੇਂ ਕਿਸੇ ਨੇ ਤੁਰ ਕੇ ਜਾਣਾ, ਭਾਵੇਂ ਕਿਸੇ ਨੇ ਸਾਈਕਲ ਤੇ ਜਾਣਾ ਤੇ ਸੂਏ ਪੈ ਜਾਂਦੇ ਸਿੱਧੇ ਜਮਾਰ ਕੇ ਜਾ ਪੁਲ ਕੋਲੇ ਪੱਕ ਜਾਂਦੇ, ਬਸ ਮਾਨਸਾ ਆ ਜਾਂਦੇ।
ਇੱਥੋਂ ਸੂਆ ਸੂਆ ਪੈ ਕੇ ਮਾਨਸਾ ਵਗ ਜਾਂਦੇ। ਠੀਕ ਹੈ, ਮਾਨਸਾ ਆ ਜਾਂਦੇ।
ਹਾਂ
ਠੀਕ ਹੈ।
ਤੇ ਬਰਾਤ ਤੂੰ ਕਹਿੰਦੀ ਹੈ ਪੰਜ ਸੱਤ ਬੰਦੇ ਗਏ ਬਰਾਤ ਕੇ, ਮਤਲਬ ਗੱਡੀਆਂ ਤੇ ਬਰਾਤ ਗਏ, ਹਨਾ?
ਹਾਂ ਹਾਂ, ਗੱਡੀਆਂ ਤੇ ਗਏ ਸੀਗੇ।
ਠੀਕ ਹੈ। ਤੇ ਬਸ ਆਹੀ ਸੇਵਾ ਪਾਣੀ ਤੇ ਤੁਹਾਡੇ ਵਾਲੀ ਗੱਲ ਹੈ ਵੀ ਜਿਵੇਂ ਲੱਡੂ ਜਲੇਬੀਆਂ ਦੀ ਨਹੀਂ, ਬਰਾਤ ਨੂੰ ਲੱਡੂ ਜਲੇਬੀਆਂ ਦੀ ਸੇਵਾ ਕਰਦੇ ਵੀ?
ਹਾਂ ਹਾਂ ਹਾਂ, ਲੱਡੂ ਜਲੇਬੀਆਂ ਦੀ ਬਸ, ਆ ਕੋਈ ਹੋਰ ਨਹੀਂ ਸੀ, ਬਸ ਕਿਸੇ ਦੇ ਘਰੇ ਤਾਰਾ ਕਰ ਦਿੰਦੇ, ਭਾਵੇਂ ਵਿਚੋਲਿਆਂ ਦੇ ਕਰ ਦਿੰਦੇ, ਕਿਸੇ ਦੇ ਹੋਰ ਕਰ ਦਿੰਦੇ, ਬਸ ਆਹੀ ਚ ਭਾਵੇਂ ਕੋਈ ਕਿਸੇ ਥਾਈ ਚ ਕਰ ਦਿੰਦੇ ਬਸ।
ਹਾਂ, ਠੀਕ ਹੈ। ਤੇ ਹੁਣ ਤਾਂ ਤੁਹਾਡੇ ਵਾਲੀ ਗੱਲ ਹੈ ਵੀ ਕਿੱਡੇ ਕਿੱਡੇ ਮਹਿੰਗੇ ਪੈਲਸ ਕਰਕੇ ਲੋਕ ਵਿਆਹ ਕਰਦੇ ਆ, ਹਨਾ?
ਨਾ ਨਾ, ਹੁਣ ਤਾਂ ਬਹੁਤ ਮਹਿੰਗਾਈ ਹੋ ਗਈ।
ਉਹਨਾਂ ਟਾਈਮਾਂ ਦੇ ਵਿੱਚ ਬੀਬੀ ਕਹਿੰਦੀ ਚੁਹੱਤਰ 'ਚ ਵਿਆਹ ਸੀ ਮੇਰਾ, ਕਿੰਨਾ ਸਾਦਾ ਵਿਆਹ ਹੋਇਆ ਵੀ ਦਸ ਕੁ ਬੰਦੇ ਬਰਾਤ ਜਾਂਦੇ, ਵੀਹ ਕੁ ਬੰਦੇ ਬਰਾਤ ਦੇ ਜਾਂਦੇ, ਕੋਈ ਪੈਲਸ ਨਹੀਂ ਹੁੰਦਾ ਸੀ, ਕੋਈ ਮਹਿੰਗੀਆਂ ਮਠਿਆਈਆਂ ਨਹੀਂ ਹੁੰਦੀਆਂ ਸੀ, ਤੇ ਕਿੰਨਾ ਸਾਦਾਪਣ ਸੀ ਲੋਕਾਂ ਦੇ ਵਿੱਚ, ਹਨਾ?
ਹਾਂ, ਸਾਦਾ ਵਿਆਹ ਸੀ। ਹਾਂ, ਕੋਈ ਵੀਹ ਕੋਈ ਨਾ ਨਾ, ਬਸ ਕੱਢੇ। ਹਾਂ ਹਾਂ,
ਤੇ ਲੋਕ ਵੀ ਵੀ ਉਦੋਂ ਸੁਖੀ ਸੀ, ਮੈਨੂੰ ਐਂ ਲੱਗਦਾ ਸੁਖੀ ਸੀਗੇ।
ਸੁਖੀ ਸੀ ਉਦੋਂ, ਬਹੁਤ ਸੁਖੀ ਸੀ ਕਿ ਉਹ ਖਰਚਾ ਹੈ ਨਹੀਂ ਸੀ।
ਹੁਣ ਲੋਕ ਖਰਚਿਆਂ ਦਾ ਕਰਕੇ ਲੋਕ ਔਖੇ ਹੋ ਗਏ ਨੇ, ਖਰਚੇ ਜ਼ਿਆਦਾ ਕਰਨ ਲੱਗ ਗਏ ਤੇ ਲੋਕ ਪੈਸੇ ਦੀ ਖਿਆਈ ਹੁਣ ਬਹੁਤ ਲੋਕਾਂ ਤੇ ਹੋ ਗਈ ਹੈ।
ਹਾਂ, ਖਰਚਾ ਕੋਈ ਨਹੀਂ। ਹਾਂ ਹਾਂ
ਪੈਸਾ ਬਣਦਾ ਵੀ ਬਹੁਤ ਹੈ ਤੇ ਮਿੱਤਰੋ ਪੈਸਾ ਲੱਗਦਾ ਵੀ ਬਹੁਤ ਹੈ।
ਹਾਂ, ਲੱਗਦਾ।
ਬੀਬੀ ਕਹਿੰਦੀ ਡੇਢ ਸੌ ਰੁਪਈਆ ਮੇਰੇ ਵਿਆਹ ਵੇਲੇ ਸਿਉਣਾ ਸੀ। ਤੇ ਚਾਂਦੀ ਫਿਰ ਵੀ ਚਾਂਦੀ ਨੂੰ ਵਰਤਦੇ ਲੋਕ ਉਦੋਂ ਵਿਆਹਾਂ 'ਚ?
ਚਾਂਦੀ ਵੀ ਵਰਤਦੇ ਸੀ, ਚਾਂਦੀ ਤਾਂ ਸਾਰੀ ਮਤਲਬ ਉਹਦਾ ਪੰਦਰਾਂ ਕੁ ਰੁਪਈਏ ਹੀ ਸੀਗੀ।
ਪੰਦਰਾਂ ਕੁ ਰੁਪਈਏ, ਵਧੀਆ ਗੱਲ ਸਮਝ ਗਏ।
ਹਾਂ, ਤੇ
ਚਾਂਦੀ ਦੀਆਂ ਵੀ ਆਹ ਝਾਂਜਰਾਂ ਝੁੰਝਰਾਂ ਕਰਾਉਂਦੇ ਹਨਾ, ਕੋਈ ਚੂੜੀਆਂ ਚਾੜੀਆਂ।
ਚਾਂਦੀ ਦੀਆਂ ਝਾਂਜਰਾਂ ਵੀ ਕਰਾਉਂਦੇ ਆ, ਸਿਰਾਂ ਉੱਤੇ ਸੂਈਆਂ ਲਾਉਂਦੇ, ਪਿੱਛੇ ਸੰਗਲੀ ਜਿਹੀ ਬਣਾ ਕੇ ਤੇ ਸਿਰ ਤੇ ਸੂਈਆਂ ਵੀ ਲਾਉਂਦੇ, ਜਾਂ ਕੋਈ ਲੜੀ ਲੁੜੀ ਜਿਹੀ ਵੀ ਕਰਾ ਲੈਂਦਾ, ਚਾਂਦੀ ਦੀ ਛਾਂਪ ਵੀ ਕਰਾ ਲੈਂਦੇ।
ਅੱਛਾ, ਠੀਕ ਹੈ, ਠੀਕ ਹੈ।
ਤੇ ਜਣੋ ਚੂੜੀ ਚਾੜੀ ਦਾ ਰਿਵਾਜ ਨਹੀਂ ਸੀਗਾ, ਚੂੜੀ ਚੂੜੀ ਦਾ ਹੈ ਹੀ ਨਹੀਂ ਸੀਗਾ ਨਾ ਬਸ।
ਚੂੜੀ ਚਾੜੀ ਦਾ ਰਿਵਾਜ ਥੋੜ੍ਹਾ ਦੱਬ ਕੇ ਬੋਲੋ ਬੀਬੀ। ਤੇ ਇੱਕ ਵੀ ਹੋਰ ਵੀ ਕੱਪੜੇ ਉਦੋਂ ਮੰਨ ਲਾ ਜਿਵੇਂ ਮੰਨ ਲਾ ਤੇਰਾ ਵਿਆਹ ਹੋਇਆ ਹਨਾ, ਤੇ ਕੱਪੜੇ ਉਦੋਂ ਮੰਨ ਲਾ ਵੀ ਜਿਹੜਾ ਵਿਆਹ ਵਾਲਾ ਮੁੰਡਾ ਹੈ ਤੇ ਵਿਆਹ ਵਾਲੀ ਕੁੜੀ ਕਿੰਨੇ ਕੁ ਮਹਿੰਗੇ ਕੱਪੜੇ ਪਾਉਂਦੇ ਕਿ ਆਮ ਹੀ ਪਾਉਂਦੇ ਸਾਦੇ ਕੱਪੜੇ?
ਹੂੰ। ਹਾਂ, ਉਦੋਂ ਮਹਿੰਗੇ ਕਿ ਉਹ ਤਾਂ ਬਸ ਪਾਪ ਲੈਣਾ ਹੀ ਸੀਗੀਆਂ।
ਪਾਪ ਲੈਣਾ। ਕਿੰਨੇ ਕੁ ਦਾ ਸੂਟ ਸੀ ਵੀ ਉਹ?
ਹਾਂ, ਜਾਂ ਬਸ ਬਸ ਉਹ ਪਝੱਤਰ ਦਾ ਸੱਤਰ ਦਾ ਸੂਟ, ਜਿਵੇਂ ਕੋਈ ਛੇ ਰੁਪਏ ਮੀਟਰ, ਕੋਈ ਬਸ ਵੀ ਦਸ ਰੁਪਏ ਮੀਟਰ, ਕੋਈ ਬਾਰਾਂ ਰੁਪਏ ਮੀਟਰ, ਬਸ ਐਂ ਚੱਲਦਾ ਸੀਗਾ।
ਸੱਤਰ ਪਝੱਤਰ ਰੁਪਈਆਂ ਦਾ। ਇਹ ਗੱਲ ਹੈ।
ਪੰਦਰਾਂ ਰੁਪਈਏ ਮੇਰੀ ਬਰੀ ਸਾਰੀ ਤੀਹ ਰੁਪਈਏ ਮੀਟਰ ਵਾਲੀ ਸੀਗੀ।
ਠੀਕ ਹੈ। ਤੀਹ ਰੁਪਏ ਮੀਟਰ ਇਧਰ ਵਧੀਆ ਬਰੀ ਸੀ ਜਾਣੀ, ਵਧੀਆ ਚ ਮੰਨਦੇ ਸੀ ਉਦੋਂ।
ਵਧੀਆ ਬਰੀ ਸੀਗੀ, ਹਾਂ ਵਧੀਆ ਬਰੀ ਸੀ ਤੀਹ ਰੁਪਏ ਮੀਟਰ ਵਾਲੀ, ਬਸ ਪੈਂਤੀ ਵਾਲੀ, ਤੀਹ ਵਾਲੀ, ਬਸ ਐਂ ਬਰੀ ਸੀਗੀ।
ਠੀਕ ਹੈ, ਠੀਕ ਹੈ, ਠੀਕ ਹੈ।
ਜਿਹੜਾ ਆਪਾਂ ਨੇ ਸਾਦਾ ਸੂਟ ਪਾਉਣਾ ਤਾਂ ਤਿੰਨ ਰੁਪਈਏ ਮੀਟਰ, ਛੇ ਰੁਪਈਏ ਮੀਟਰ, ਬਾਰਾਂ ਰੁਪਈਏ ਮੀਟਰ ਉਦੋਂ ਬਾਅਦ 'ਚ ਹੋ ਗਿਆ, ਦੋ ਸਾਲਾਂ ਤੋਂ ਬਾਅਦ ਬਾਰਾਂ ਰੁਪਈਏ ਮੀਟਰ ਹੋ ਗਿਆ ਬਸ।
ਅੱਛਾ, ਠੀਕ ਹੈ, ਠੀਕ ਹੈ।
ਵੀ ਪਾਪ ਲੈਣ ਕੱਪੜੇ ਹੀ ਸੀ ਬਸ, ਸਾਦਾ ਕੱਪੜਾ।
ਸਾਦਾ ਕੱਪੜਾ ਪਾਉਂਦੇ। ਠੀਕ ਹੈ। ਉਹ ਐ ਨਹੀਂ ਸੀਗਾ ਵੀ ਹੁਣ ਜਿਵੇਂ ਸ਼ੇਰਵਾਨੀਆਂ ਲੋਕ ਕਿਰਾਏ ਤੇ ਮਹਿੰਗੀਆਂ ਪਾ ਪਾ ਜਾਂਦੇ ਆ, ਹਨਾ?
ਹਾਂ, ਨਾ ਨਾ ਹੁਣ ਨਾ ਨਾ
ਵੀ ਇਹ ਗੱਲ ਨਹੀਂ ਸੀ ਕੋਈ ਵਿਆਹ ਵਾਲੇ ਮੁੰਡੇ ਦਾ ਟੌਰ ਨਹੀਂ ਸੀ ਹੁੰਦੀ ਖਾਸ, ਉਹੀ ਕੱਪੜੇ ਆਮ ਜਿਹੜੇ ਬਰਾਤ ਦੇ ਪਾਏ ਹੁੰਦੇ, ਉਹੀ ਮਾੜੇ ਮੋਟੇ ਮੂਲੀ ਜਿਹੇ ਨਵੀਆਂ ਜੀ ਕਹਿ ਲਓ ਤੁਸੀਂ, ਸਮਝ ਗਏ।
ਨਾ ਨਾ ਹਾਂ ਹਾਂ ਹਾਂ, ਬਸ ਐਂ ਜੀ ਹੁੰਦੇ ਬਸ। ਬਸ ਜਿਹੜਾ ਕੋਈ ਬਾਹਲਾ ਮਹਿੰਗਾ ਬਸ ਤੀਹ ਪੈਂਤੀ ਤੇ ਬਸ ਪੱਚੀ।
ਠੀਕ ਹੈ। ਫਿਰ ਵੀ ਚਾ ਮੰਨ ਕੇ ਚੱਲਾਂ ਤੁਸੀਂ ਤਾਂ ਮਤਲਬ ਸਲਵਾਰ ਸੂਟ ਹੀ ਪਾਉਂਦੇ ਆ ਲੇਡੀਜ਼ ਤਾਂ, ਤੇ ਬੰਦਿਆਂ ਦੇ ਕੁੜਤਾ ਪਜਾਮਾ ਹੀ ਪਾਇਆ ਹੁੰਦਾ ਕਿ ਹੋਰ ਸੂਟ ਵੀ ਸਮਾ ਲੈਂਦੇ ਸੀ?
ਹਾਂ ਹਾਂ। ਨਹੀਂ, ਕੁੜਤਾ ਪਜਾਮਾ ਨਹੀਂ ਸੀ ਪਾਉਂਦੇ ਬੰਦੇ ਉਦੋਂ, ਚਾਦਰੇ ਚੂਦਰੇ ਵੱਧ ਬੰਨ੍ਹਦੇ ਸੀ, ਚਾਦਰੇ ਕੁੜਤੇ।
ਚਾਦਰੇ, ਚਾਦਰੇ ਕੁੜਤੇ ਜ਼ਿਆਦਾ ਚੱਲਦੇ ਸੀ, ਪਜਾਮਾ ਕੋਈ ਵਿਰਲਾ ਹੀ ਪਾਉਂਦਾ।
ਹਾਂ, ਚਾਦਰੇ ਕੁੜਤੇ ਜਾਂ ਕੋਈ ਪਜਾਮਾ ਸਮਾ ਪਜਾਮਾ ਸਮਾ ਲੈਂਦਾ ਉਹਦੇ ਨਾਲ ਬੁਰਸ਼ਟ ਸ਼ਰਟ ਕਹਿੰਦੇ ਨੇ ਉਹ, ਬੁਰਸ਼ਟ ਸਮਾ ਲੈਂਦੇ।
ਠੀਕ ਹੈ, ਪਜਾਮੇ ਨਾਲ।
ਤੇ ਕੁੜਤਾ ਪਜਾਮਾ ਘੱਟ ਹੀ ਪਾਉਂਦੇ ਸੀਗੇ ਲੋਕ ਉਦੋਂ।
ਠੀਕ ਹੈ, ਸਮਝ ਗਏ ਗੱਲ।
ਹਾਂ, ਕੁੜਤਾ ਪਜਾਮਾ ਨਹੀਂ ਸੀ ਇੰਨਾ ਪਾਉਂਦੇ।
ਠੀਕ ਹੈ। ਇਹ ਮਿੱਤਰੋ ਚੈਨਲ ਤੇ ਇੱਕ ਜਾਣਕਾਰੀ ਵਾਲੀ ਗੱਲ ਹੈ ਵੀ ਮਾਤਾ ਕਹਿੰਦੀ ਵੀ ਜਦੋਂ ਮੇਰਾ ਵਿਆਹ ਹੋਇਆ ਹੈ, ਕਹਿੰਦੀ ਵੀ ਕੁੜਤਾ ਚਾਦਰਾ ਚਾਦਰਾ ਬੰਨ੍ਹਦੇ ਜ਼ਿਆਦੇ ਨਾਲ, ਚਾਦਰੇ ਦਾ ਜ਼ਿਆਦਾ ਰਿਵਾਜ ਸੀ ਕਹਿੰਦੀ।
ਹਾਂ, ਚਾਦਰਾ ਜ਼ਿਆਦੇ ਸੀ। ਹਾਂ।
ਕੋਈ ਵੇਲੇ ਵੇਲੇ ਮੰਨ ਲਾ ਲੋਕ ਕਹਿੰਦੀ ਵੀ ਜਦੋਂ ਪਾਉਂਦੇ ਸ਼ਰਟ ਦੇ ਨਾਲ ਫਿਰ ਉਹਨੂੰ ਪੂਰਾ ਮੰਨਿਆ ਜਾਂਦਾ ਸੀ, ਵਧੀਆ ਵਧੀਆ ਸੂਟ ਪੈਂਟ ਪਹਿਲਾਂ ਸ਼ਰਟ ਵੀ ਪਾਉਂਦੇ ਸੀ।
ਹਾਂ, ਐ ਤਾਂ ਐ ਤਾਂ ਹੁਣ ਜਿਹੜੇ ਪੜ੍ਹੇ ਸੀ ਪੈਂਟ ਵੀ ਪਾਉਂਦੇ ਸੀ, ਪੈਂਟ ਨਾਲ ਸ਼ਰਟ ਵੀ ਪਾਉਂਦੇ ਸੀ। ਜਿਵੇਂ ਮੇਰੇ ਬਾਪੂ ਜੀ ਦਾ ਹੁਣ ਪੜ੍ਹਿਆ ਲਿਖਿਆ ਸੀ, ਪੈਂਟਾਂ ਪਾਉਂਦਾ, ਸ਼ਰਟਾਂ ਪਾਉਂਦਾ, ਚਾਦਰਾ ਵੀ ਬੰਨ੍ਹ ਲੈਂਦਾ, ਉਹਨੂੰ ਸਾਰੇ ਸ਼ੌਂਕ ਹੀ ਸੀਗੇ।
ਹਾਂ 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 ਹਾਂ। ਸਮਝ ਗਏ, ਉਹ ਆਰਮੀ ਦੇ ਵਿੱਚੋਂ ਆਇਆ ਸੀ ਨਵਾਂ ਰਿਟਾਇਰ ਹੋ ਕੇ ਨਾ, ਸ਼ੌਂਕੀ ਉਹ ਸ਼ੌਂਕੀ ਦਾ ਸ਼ੌਂਕੀਆ ਬੰਦਾ ਸੀ, ਸ਼ੌਂਕ ਸੀਗਾ ਉਹਨੂੰ।
ਹਾਂ ਹਾਂ, ਸ਼ੌਂਕ ਸੀਗਾ, ਹਾਂ, ਸ਼ੌਂਕ ਸੀਗਾ।
ਸਮਝ ਗਏ ਵੀ ਚਲੋ ਵਧੀਆ, ਉਹਨਾਂ ਨੇ ਪੂਰੇ ਚਾਅ ਨਾਲ ਤੇਰਾ ਵਿਆਹ ਕਰਿਆ।
ਹਾਂ, ਪੂਰੇ ਚਾਅ ਨਾਲ।
ਸਮਝ ਗਏ।
ਮਹਿੰਗਾ ਕੱਪੜਾ ਹੀ ਪਾਉਣਾ ਸੀ ਉਹਨੇ, ਸਸਤਾ ਨਹੀਂ ਸੀ ਪਾਉਂਦਾ।
ਠੀਕ ਹੈ, ਸਮਝ ਗਏ।
ਹਾਂ।
ਤੇ ਮਿੱਤਰੋ, ਆਪਣੇ ਚੈਨਲ ਤੇ ਸਾਰਿਆਂ ਦਾ ਦਿਲੋਂ ਧੰਨਵਾਦ। ਆਪਣੇ ਚੈਨਲ ਨੂੰ ਤੁਸੀਂ ਬੜਾ ਪਿਆਰ ਦੇ ਰਹੇ ਹੋ। ਮਾਤਾ ਨਾਲ ਪੁਰਾਣੀਆਂ ਗੱਲਾਂ ਕਰੀਆਂ, ਪੁਰਾਣੀਆਂ ਗੱਲਾਂ ਆਪਾਂ ਫੇਰ ਆਪਣੇ ਦਾਦਾ ਜੀ ਨਾਲ ਤੇ ਆਪਣੇ ਮਾਤਾ ਜੀ ਨਾਲ ਤੁਹਾਨੂੰ ਅੱਗੇ ਜਾਣਕਾਰੀ ਭਰਪੂਰ ਇਹ ਚੈਨਲ ਆਪਣਾ ਨਵੀਆਂ ਨਵੀਆਂ ਵੀਡੀਓ ਤੁਹਾਨੂੰ ਜ਼ਰੂਰ ਸ਼ੂਟ ਕਰਕੇ ਦਿਖਾਇਆ ਕਰਾਂਗੇ। ਠੀਕ ਹੈ ਜੀ, ਸਾਰਿਆਂ ਦਾ ਦਿਲੋਂ ਧੰਨਵਾਦ। ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਤਰੱਕੀਆਂ ਦੇਵੇ।